ਵਿੱਕੀ ਪ੍ਰਸਾਦ ਨੇ ਸਾਡੇ ਤੋਂ ਰੇਲਵੇ 'ਚ ਲੋਨ ਲਈ ਸਾਢੇ ਤਿੰਨ ਲੱਖ ਰੁਪਈਆ ਲੈ ਲਿਆ ਸੀਗਾ ਜੀ। ਉਹ ਕੁਝ ਦਿਨ ਬਾਅਦ ਸਾਨੂੰ ਪਤਾ ਲੱਗਿਆ ਜਾਂ ਰਿਟਰਨ ਭਰਾਉਣ ਲੱਗਿਆ ਵੀ ਇਹਦੇ ਵਿੱਚ ਕਰੋੜਾਂ ਦੀ ਲੈਣ ਦੇਣ ਹੋਈ ਹੈ।
ਇਹ ਮਤਲਬ ਕੋਈ ਮਾੜਾ ਮੋਟਾ ਨੈਕਸਸ ਨਹੀਂ ਆ। ਇਹਦੇ ਵਿੱਚ ਜੀਐਸਟੀ ਵਿਭਾਗ ਦੇ ਅਧਿਕਾਰੀ, ਬੈਂਕ ਦੇ ਅਧਿਕਾਰੀ ਤੇ ਜਿਹੜੇ ਹੋਰ ਸਟੇਟ ਜੀਐਸਟੀ ਦੇ ਅਧਿਕਾਰੀ ਨੇ, ਉਹਨਾਂ ਸਾਰਿਆਂ ਦੀ ਮਿਲੀ ਭੁਗਤ ਨਾਲ ਕਰੋੜਾਂ ਰੁਪਏ ਦੀ ਜਿਹੜੀ ਹੇਰਫੇਰ ਹੋਇਆ, ਜੋ ਸਰਕਾਰ ਨੂੰ ਚੂਨਾ ਲੱਗਿਆ, ਉਹ ਸਾਰਾ ਇਹਨਾਂ ਦੇ ਮਹਿਕਮਿਆਂ ਦੇ ਮਿਲੀ ਭੁਗਤ ਨਾਲ ਹੋਇਆ।
ਉਹ ਦੂਈ ਪਾਰਟੀ ਸਾਡੇ ਕੋਲ ਆਈ ਸੀਗੀ ਜੀ, ਉਹ ਕਹਿੰਦੀ ਜੀ ਆ ਚੱਕੋ ਸਾਡੇ ਤੋਂ ਦਸ ਲੱਖ ਰੁਪਈਆ। ਤਾਂ ਐਸਐਚਓ ਮਲਹੋਤਰਾ ਸਾਹਿਬ ਕਹਿੰਦੇ ਵੀ ਜਾਂ ਤਾਂ ਤੂੰ ਚੱਕ ਲਾ, ਨਹੀਂ ਅਸੀਂ ਚੱਕਣ ਲੱਗੇ। ਨਾਲ ਉਹ ਸੀਗਾ ਜੀ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਦੀ ਗੱਲ ਕਰ ਰਹੇ ਹੋ, ਕੀ ਗੱਲ, ਉਹ ਪੁਲਿਸ ਅਧਿਕਾਰੀ ਨੇ ਨਾ ਦੋਨੇ ਹੀ?
ਹਾਂਜੀ, ਦੋਨੇ ਐਸਐਚਓ ਸਾਹਿਬ ਆ ਜੀ।
ਤੇ ਪੁਲਿਸ ਅਧਿਕਾਰੀ ਹੋਣ ਦੇ ਬਾਵਜੂਦ ਤੁਹਾਨੂੰ ਰਿਸ਼ਵਤ ਲੈਣ ਲਈ ਕਹਿ ਰਹੇ ਨੇ?
ਹਾਂਜੀ, ਰਿਸ਼ਵਤ ਕਹਿੰਦੇ ਜਾਂ ਤੂੰ ਲੈ ਲੈ, ਨਹੀਂ ਅਸੀਂ ਲੈਂਦੇ ਆ ਜੀ। ਉਹਨਾਂ ਨੇ ਸਾਡੇ ਹੱਕ 'ਚ ਕੁਝ ਨਹੀਂ ਕੀਤਾ, ਸਾਡੇ ਖਿਲਾਫ ਇਹ ਸਾਰਾ ਕੁਝ ਕੀਤਾ। ਉਹ ਐਸਐਚਓ ਸਾਹਿਬ ਕਹਿੰਦਾ ਵੀ ਇਹ ਕਰੋੜਾਂ ਦਾ ਮਾਮਲਾ, ਇਹ 'ਚ ਤਾਂ ਮਰਡਰ ਹੋ ਜਾਂਦੇ ਨੇ, ਮਾੜੀ ਮੋਟਾ ਸੱਟਾਂ ਲੱਗਦੇ ਰਹਿੰਦੀਆਂ। ਐਮ ਐਲ ਆਰ ਹੋਈ ਸੀ ਜੀ ਦੋ ਅਕਤੂਬਰ ਨੂੰ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਸਾਰਾ ਹੋਇਆ ਤਾਂ ਕਰਪਸ਼ਨ ਨਾਲ ਹੀ ਹੈ ਜੀ। ਇਹ ਜੇ ਹੋਇਆ ਤਾਂ ਪੈਸੇ ਉਹਨਾਂ ਨੇ ਦਿੱਤੇ ਹੋਣਗੇ, ਹਿੱਸਾ ਤਾਂ ਸਾਰਿਆਂ ਨੇ ਵੰਡਿਆ ਹੋਣਾ ਜੀ।
ਅਸਲ ਵਿੱਚ ਜਿਹੜਾ ਪੁਲਿਸ ਦਾ ਪੁਰਾਣਾ ਤਰੀਕਾ ਉਹੀ ਵਰਤ ਰਹੀ ਆ। ਪੁਲਿਸ ਕੀ ਕਰਦੀ ਆ? ਬੰਦਿਆਂ ਨੂੰ ਖੱਜਲ ਖੁਆਰ। ਬੰਦੇ ਹੌਲੀ ਹੌਲੀ ਥੱਕ ਜਾਂਦੇ ਨੇ, ਕੋਈ ਮਹੀਨੇ ਬਾਅਦ ਥੱਕ ਜਾਂਦਾ, ਕੋਈ ਦੋ ਮਹੀਨੇ ਬਾਅਦ ਥੱਕ ਜਾਂਦਾ, ਕੋਈ ਸਾਲ ਬਾਅਦ ਥੱਕ ਜਾਂਦਾ। ਉਹ ਥੱਕਣ ਦਾ ਇੰਤਜ਼ਾਰ ਕਰ ਰਹੇ ਨੇ।
ਇਹ ਮੁੰਡਾ ਤਾਂ ਜੀ ਬੈਂਕ 'ਚ ਵੀ ਨਹੀਂ ਗਿਆ ਹੈਗਾ, ਕਿਤੇ ਨਹੀਂ ਗਿਆ ਜੀ। ਇਹਦੇ ਪਚਾਨਵੇਂ ਕਰੋੜ ਦੀ ਤਕਰੀਬਨ ਲੈਣ ਦੇਣ ਹੋ ਗਈ।
ਜਿਹੜੀ ਟ੍ਰਾਂਜੈਕਸ਼ਨ ਹੋਈ ਆ, ਸਾਰੀ ਆਨਲਾਈਨ ਹੋਈ ਆ।
ਕਾਰਨ ਕੀ, ਮਤਲਬ ਪੁਲਿਸ ਗਰੀਬ ਦੀ ਸੁਣਵਾਈ ਕਿਉਂ ਨਹੀਂ ਕਰ ਰਹੀ ਹੈਗੀ?
ਪੈਸਾ ਜੀ, ਗਰੀਬ ਦੀ ਸੁਣਵਾਈ ਅਗਲਾ ਪੈਸਾ ਚਾੜਦਾ ਹੋਊਗਾ, ਇਹ 'ਚ ਸਿੱਧਾ ਕਹਿ ਸਕਦੇ ਹਾਂ।
ਜਿਹੜਾ ਮਾਮਲਾ ਕੇਵਲ ਸਾਢੇ ਤਿੰਨ ਲੱਖ ਦੀ ਇੱਕ ਛੋਟੀ ਜਿਹੀ ਠੱਗੀ ਦਾ ਬਣਾ ਕੇ ਪੇਸ਼ ਕੀਤਾ ਤੇ ਪੁਲਿਸ ਦੀ ਕਾਰਗੁਜ਼ਾਰੀ ਬਿਲਕੁਲ ਸ਼ੱਕੀ ਵੀ ਆ ਤੇ ਢਿੱਲੀ ਵੀ ਆ। ਇਹਦੇ ਵਿੱਚ ਮੇਰੇ ਹਿਸਾਬ ਨਾਲ ਜ਼ਰੂਰ ਕਿਤੇ ਨਾ ਕਿਤੇ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਆ।
ਮੰਡੀ ਗੋਬਿੰਦਗੜ੍ਹ ਦੇ ਮੇਰੇ ਹਿਸਾਬ ਨਾਲ ਹਜ਼ਾਰਾਂ ਦੀਆਂ ਫਰਮਾਂ ਇਹ ਚੱਲ ਰਹੀਆਂ ਨੇ, ਜਿਹੜਾ ਸਰਕਾਰ ਨੂੰ ਚੂਨਾ ਲੱਗ ਰਿਹਾ, ਮਤਲਬ ਹਜ਼ਾਰਾਂ ਕਰੋੜ ਦਾ ਡੇਲੀ ਚੂਨਾ ਲੱਗ ਰਿਹਾ।
ਤੇ ਧਿਆਨ ਕਿਉਂ ਨਹੀਂ ਜਾ ਰਿਹਾ?
ਧਿਆਨ ਸਾਰਿਆਂ ਦੀ ਮਿਲੀ ਭੁਗਤ ਹੈ ਜੀ। ਉਹ ਜਿਹੜੀ ਈਮੇਲ ਆਈਡੀ ਰਿਲੇਟਡ ਨੇ, ਉਹ ਮੈਂ ਸਾਰੀਆਂ ਦੇ ਸਕਦਾ, ਬਟ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਬੜੀ ਢਿੱਲੀ ਮੱਠੀ ਆ। ਇਹਨਾਂ ਨੂੰ ਘੱਟੋ ਘੱਟ ਦੋ ਸਾਲ ਹੋ ਗਏ ਭਟਕਦਿਆਂ ਨੂੰ। ਇੱਕ ਜਿਹੜੀ ਪਹਿਲਾਂ ਇਹਨਾਂ ਨੇ ਐਫ I R ਦਰਜ ਕਰਵਾਈ ਆ ਸਾਢੇ ਤਿੰਨ ਲੱਖ ਦੀ ਵੀ ਠੱਗੀ ਹੋਈ ਆ, ਉਹਦੀ ਹਲੇ ਦੋ ਸਾਲ ਹੋ ਗਏ, ਦੋ ਪੌਣੇ ਦੋ ਸਾਲ, ਪੌਣੇ ਦੋ ਸਾਲ ਦੇ ਵਿੱਚ ਇਹਨਾਂ ਨੇ ਹਾਲੇ ਤੱਕ ਚਲਾਨ ਨਹੀਂ ਪੇਸ਼ ਕੀਤਾ ਕੋਰਟ 'ਚ। ਜਿਹੜੇ ਮਹਿਕਮੇ ਵਾਲੇ ਨੇ, ਜਿਹੜੇ ਜਿਹਨਾਂ ਦੀ ਚੋਰੀ ਹੋ ਰਹੀ ਆ, ਉਹ ਮਹਿਕਮੇ ਵਾਲੇ ਮਤਲਬ ਆਪ ਆਪ ਉਹਨਾਂ ਨੂੰ ਗਾਈਡ ਕਰਦੇ ਨੇ ਵੀ ਤੁਸੀਂ ਇੱਦਾਂ ਦਾ ਚੋਰੀ ਕਰੋ।
ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਦੇਖਦੇ Pro News Punjab. ਇਸ ਮੌਕੇ ਖੰਨਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਮੌਜੂਦ ਆ, ਇੱਕ ਮਾਮਲਾ ਸਾਹਮਣੇ ਆਇਆ ਸੀ ਖੰਨੇ ਸ਼ਹਿਰ ਦਾ, ਜਿੱਥੇ ਕਿ ਇੱਕ ਜੋ ਗਰੀਬ ਪਰਿਵਾਰ ਆ ਉਹਦੇ ਨਾਲ ਠੱਗੀ ਹੁੰਦੀ ਆ। ਇਹ ਜਿਹੜੀ ਠੱਗੀ ਆ ਕੋਈ ਛੋਟੀ ਮੋਟੀ ਨਹੀਂ ਹੁੰਦੀ, ਕਰੋੜਾਂ ਦੀ ਠੱਗੀ ਹੋ ਜਾਂਦੀ ਆ। ਪਰਿਵਾਰ ਦੇ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਕੀ ਮਾਮਲਾ ਕੀ ਆ ਪੂਰਾ। ਸਰ, ਪਹਿਲਾਂ ਤਾਂ ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਖੰਨੇ ਦਾ ਰਹਿਣ ਵਾਲਾ ਜੀ।
ਸਰ, ਕੀ ਮਾਮਲਾ ਕੀ ਹੋਇਆ ਸੀ ਤੁਹਾਡਾ?
ਮਾਮਲਾ ਇਦਾਂ ਜੀ, ਵਿੱਕੀ ਪ੍ਰਸਾਦ ਨੇ ਸਾਡੇ ਤੋਂ ਰੇਲਵੇ 'ਚ ਲੋਨ ਲਈ ਸਾਢੇ ਤਿੰਨ ਲੱਖ ਰੁਪਈਆ ਲੈ ਲਿਆ ਸੀਗਾ ਜੀ। ਉਹ ਕੁਝ ਦਿਨ ਬਾਅਦ ਸਾਨੂੰ ਪਤਾ ਲੱਗਿਆ ਜਾਂ ਰਿਟਰਨ ਭਰਾਉਣ ਲੱਗਿਆ ਵੀ ਇਹਦੇ ਵਿੱਚ ਤਾਂ ਕਰੋੜਾਂ ਦੀ ਲੈਣ ਦੇਣ ਹੋਈ ਹੈ। ਉਹ ਤੋਂ ਬਾਅਦ ਦੇ ਵਿੱਚ ਜੀ ਅਸੀਂ ਹੁਣ ਫਿਰ ਰਹੇ ਹਾਂ। ਐਸ ਐਸ ਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਵੀ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ।
ਮਤਲਬ ਜਿਹੜੇ ਬੰਦੇ ਦਾ ਤੁਸੀਂ ਨਾਮ ਲੈ ਰਹੇ ਹੋ ਵਿੱਕੀ ਜੀ, ਉਹ ਕੌਣ ਨੇ?
ਉਹ ਵਿੱਕੀ ਪ੍ਰਸਾਦ ਜੀ ਗੋਬਿੰਦਗੜ੍ਹ ਦਾ ਰਹਿਣ ਵਾਲਾ ਜੀ, ਤੇ ਉਹਨੇ ਸਾਡੇ ਨਾਲ ਮਤਲਬ ਫਰਾਡ ਕੀਤਾ ਜੀ। ਉਹ ਤੋਂ ਬਾਅਦ ਕੇਸ ਸਾਡਾ ਇੱਥੇ ਆ ਗਿਆ ਸੀਗਾ ਜੀ ਸਿਟੀ ਦੇ ਵਿੱਚ। ਉਹ ਦੂਈ ਪਾਰਟੀ ਸਾਡੇ ਕੋਲ ਆਈ ਸੀਗੀ ਜੀ, ਉਹ ਕਹਿੰਦੀ ਜੀ ਆ ਚੱਕੋ ਸਾਡੇ ਤੋਂ ਦਸ ਲੱਖ ਰੁਪਈਆ। ਤਾਂ ਐਸ ਐਚ ਓ ਮਲਹੋਤਰਾ ਸਾਹਿਬ ਕਹਿੰਦੇ ਵੀ ਜਾਂ ਤਾਂ ਤੂੰ ਚੱਕ ਲਾ, ਨਹੀਂ ਅਸੀਂ ਚੱਕਣ ਲੱਗੇ। ਨਾਲ ਉਹ ਸੀਗਾ ਜੀ ਸ਼ਮਸ਼ੇਰ ਸਿੰਘ ਏ ਐਸ ਆਈ।
ਜਿਹੜੇ ਐਸਐਚਓ ਤੇ ਸ਼ਮਸ਼ੇਰ ਸਿੰਘ ਦੀ ਗੱਲ ਕਰ ਰਹੇ ਹੋ, ਕੀ ਗੱਲ ਉਹ ਪੁਲਿਸ ਅਧਿਕਾਰੀ ਨੇ ਨਾ ਦੋਨੇ?
ਹਾਂਜੀ, ਦੋਨੇ ਐਸ ਐਚ ਓ ਸਾਹਿਬ ਆ ਜੀ।
ਤੇ ਪੁਲਿਸ ਅਧਿਕਾਰੀ ਹੋਣ ਦੇ ਬਾਵਜੂਦ ਤੁਹਾਨੂੰ ਰਿਸ਼ਵਤ ਲੈਣ ਲਈ ਕਹਿ ਰਹੇ ਨੇ?
ਹਾਂਜੀ, ਰਿਸ਼ਵਤ ਕਹਿੰਦੇ ਜਾਂ ਤੂੰ ਲੈ ਲੈ, ਨਹੀਂ ਅਸੀਂ ਲੈਂਦੇ ਹਾਂ ਜੀ। ਉਹਨਾਂ ਨੇ ਸਾਡੇ ਹੱਕ 'ਚ ਕੁਝ ਨਹੀਂ ਕੀਤਾ, ਸਾਡੇ ਖਿਲਾਫ ਇਹ ਸਾਰਾ ਕੁਝ ਕੀਤਾ ਪੁਲਿਸ ਨੇ। ਅਸੀਂ ਅਸੀਂ ਕਹਿੰਦੇ ਹਾਂ ਜੀ, ਇੱਕ ਵਾਰ ਮੇਰੇ ਤੇ ਹਮਲਾ ਵੀ ਹੋਇਆ। ਉਹ ਐਸ ਐਚ ਓ ਸਾਹਿਬ ਕਹਿੰਦਾ ਵੀ ਇਹ ਕਰੋੜਾਂ ਦਾ ਮਾਮਲਾ, ਇਹ 'ਚ ਤਾਂ ਮਰਡਰ ਹੋ ਜਾਂਦੇ ਨੇ, ਮਾੜੀ ਮੋਟਾ ਸੱਟਾਂ ਲੱਗਦੇ ਰਹਿੰਦੀਆਂ। ਐਮ ਐਲ ਆਰ ਹੋਈ ਸੀ ਜੀ ਦੋ ਅਕਤੂਬਰ ਨੂੰ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਟਾਈਮ ਹੋ ਗਿਆ ਜਿਹੜਾ ਮਾਮਲਾ ਤੁਹਾਡਾ ਕੇਸ ਚੱਲ ਰਿਹਾ ਹੈਗਾ?
ਇਹ ਕੇਸ ਚੱਲਦੇ ਤਕਰੀਬਨ ਦੋ ਕੁ ਸਾਲ ਹੋ ਗਏ ਜੀ, ਹਜੇ ਸਾਨੂੰ ਇਨਸਾਫ ਨਹੀਂ ਮਿਲਿਆ। ਐਸ ਐਸ ਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਤੇ ਕਹਿੰਦੇ ਵੀ ਤੁਹਾਨੂੰ ਇਨਸਾਫ ਮਿਲੂਗਾ ਜੀ।
ਮੈਂ ਜਿਹੜਾ ਤੁਸੀਂ ਫਰਾਡ ਦੀ ਗੱਲ ਕਰ ਰਹੇ ਹੋ ਵੀ ਕਿਵੇਂ ਹੋਇਆ ਸੀਗਾ?
ਫਰੋ ਫਰੋਡ ਜੀ, ਅਸੀਂ ਰੇਲਵੇ 'ਚ ਲੋਨ ਨੂੰ ਦੋ ਮੁੰਡਿਆਂ ਨੂੰ ਪੈਸੇ ਦਿੱਤੇ ਸੀਗੇ ਜੀ ਉਹਨਾਂ ਨੂੰ। ਉਹ ਕਹਿੰਦੇ ਅਸੀਂ ਰੇਲਵੇ 'ਚ ਅਫਸਰ ਆ, ਤੇ ਉਹ ਸਾਢੇ ਤਿੰਨ ਲੱਖ ਰੁਪਇਆ ਦੇ ਦਿੱਤਾ ਸੀਗਾ ਜੀ ਅਸੀਂ ਉਹਨਾਂ ਨੂੰ, ਤੇ ਉਹਨਾਂ ਨੇ ਉਹ ਇਹ ਸਾਡੇ ਪ੍ਰੂਫ ਲੈ ਕੇ ਜੀ ਜਾਲੀ ਫਰਮਾਂ ਬਣਾਤੀਆਂ ਜੀ।
ਮੈਂ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ ਚੱਲਿਆ ਕਿ ਜਦੋਂ ਨੇ ਫਰਮਾਂ ਬਣਾਈਆਂ ਨੇ?
ਨਹੀਂ ਜੀ, ਸਾ- ਮੇਰੇ ਤੇ ਲੋਨ ਚੱਲਦਾ ਸੀ, ਮੈਂ ਲੋਨ ਟ੍ਰਾਂਸਫਰ ਕਰਨ ਲੱਗਿਆ ਸੀਗਾ ਜੀ ਵੀ ਘੱਟ ਵਿਆਜ ਤੇ ਕੈਪੀਟਲ ਬੈਂਕ 'ਚ। ਉਹ ਉਹ ਕਹਿੰਦੇ ਮੁੰਡੇ ਨੂੰ ਨਾਲ ਅਟੈਚ ਕਰ ਲੈ। ਜਦ ਮੁੰਡੇ ਨੂੰ ਨਾਲ ਅਟੈਚ ਕੀਤਾ ਜੀ, ਉਦੋਂ ਪਤਾ ਲੱਗਿਆ ਵੀ ਇਹ 'ਚ ਕਰੋੜਾਂ ਦੀ ਲੈਣ ਦੇਣ ਹੋਈ ਹੈ ਜੀ। ਇਹ ਮੁੰਡਾ ਤਾਂ ਜੀ ਬੈਂਕ 'ਚ ਵੀ ਨਹੀਂ ਗਿਆ ਹੈਗਾ, ਕਿਤੇ ਨਹੀਂ ਗਿਆ ਜੀ। ਇਹਦੇ ਪਚਾਨਵੇਂ ਕਰੋੜ ਦੀ ਤਕਰੀਬਨ ਲੈਣ ਦੇਣ ਹੋ ਗਈ।
ਪਚਾਨਵੇਂ ਕਰੋੜ ਦਾ ਜਿਹੜਾ ਲੈਣ ਦੇਣ ਹੈ, ਇਹ ਮਤਲਬ ਇਹ ਬੱਚੇ ਦੇ ਨਾਂ ਤੇ ਹੋਇਆ?
ਹਾਂਜੀ, ਇਹਦੇ ਤੇ ਹੋਇਆ। ਮਤਲਬ ਜਾਂ ਉਹਨਾਂ ਨੇ ਪ੍ਰੂਫ ਇਹਨਾਂ ਦੇ ਲਾਤੇ ਜੀ ਅਮਨਦੀਪ ਦੇ, ਤੇ ਬਾਕੀ ਸਾਈਨ ਇਹਨਾਂ ਸਾਡੇ ਨਹੀਂ ਹੈਗੇ।
ਪ੍ਰੂਫ ਇਹਨਾਂ ਦੇ ਉਹਨਾਂ ਕੋਲ ਕਿਵੇਂ ਚਲੇ ਗਏ?
ਉਹ ਜੀ ਅਸੀਂ ਰੇਲਵੇ ਲਈ ਕਾਗਜ਼ ਦਿੱਤੇ ਸੀ ਉਹਨਾਂ ਨੂੰ।
ਤੇ ਮਤਲਬ ਫਿਰ ਇਹਨਾਂ ਦੇ ਸਾਈਨ ਵਗੈਰਾ ਹੋਏ ਹੋਣਗੇ?
ਨਹੀਂ, ਸਾਈਨ ਨਹੀਂ ਇਹਨਾਂ ਦੇ ਹੈਗੇ ਉਹ।
ਤੇ ਫਿਰ ਬੈਂਕ ਦੇ ਵਿੱਚ ਟ੍ਰਾਂਜੈਕਸ਼ਨਾਂ ਕਿਵੇਂ ਹੋ ਗਈਆਂ, ਤੁਸੀਂ ਇੰਨੇ ਅਮਾਉਂਟ ਦੀ ਕਹਿ ਰਹੇ ਹੋ?
ਟਰਾਂ ਟ੍ਰਾਂਜੈਕਸ਼ਨਾਂ ਜੀ ਉਹਨਾਂ ਨੇ ਕੀਤੀਆਂ ਨੇ ਜੀ, ਅ, ਇਹਨਾਂ ਨੇ ਮੋਹਤ ਗਿੱਲ ਉਹਨਾਂ ਨੇ ਕੀਤੀਆਂ ਜੀ, ਸ- ਸੌਰਵ ਉਹਨਾਂ ਨੇ ਕੀਤੀਆਂ ਜੀ। ਇਹ ਮੂਹਰੇ ਆਉਣੇ ਚਾਹੀਦੇ ਆ ਜੀ ਬੰਦੇ। ਸਾਡੇ ਕੋਲ ਤਾਂ ਫਰਮਾਂ ਵਾਲੇ ਕਲੀਅਰ ਨਹੀਂ ਕਰ ਰਹੇ ਜੀ ਬੰਦੇ ਕਿਹਨਾਂ ਨੇ ਕੀਤਾ ਕੰਮ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਮਿਲੇ ਜੀ, ਉਹ ਜਿਹੜੇ ਜਿਹੜੇ ਅਸਲੀ ਬੰਦੇ ਉਹ ਮੂਹਰੇ ਆਉਣ ਜੀ।
ਸਾਡੇ ਨਾਲ ਇੱਥੇ ਐਡਵੋਕੇਟ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਧਾਲੀਵਾਲ ਆ, ਮੈਂ ਖੰਨੇ ਇੱਥੇ ਪ੍ਰੈਕਟਿਸ ਕਰਦਾ ਹਾਂ। ਤੇ ਜਿਹੜਾ ਇਹਨਾਂ ਦਾ ਮਸਲਾ ਆ, ਇਹ ਮਤਲਬ ਕੋਈ ਮਾੜਾ ਮੋਟਾ ਨੈਕਸਸ ਨਹੀਂ ਆ। ਇਹਦੇ ਵਿੱਚ ਜੀ ਐਸ ਟੀ ਵਿਭਾਗ ਦੇ ਅਧਿਕਾਰੀ, ਬੈਂਕ ਦੇ ਅਧਿਕਾਰੀ ਤੇ ਜਿਹੜੇ ਹੋਰ ਸਟੇਟ ਜੀ ਐਸ ਟੀ ਦੇ ਅਧਿਕਾਰੀ ਨੇ, ਉਹਨਾਂ ਸਾਰਿਆਂ ਦੀ ਮਿਲੀ ਭੁਗਤ ਨਾਲ ਕਰੋੜਾਂ ਰੁਪਏ ਦੀ ਜਿਹੜੀ ਹੇਰਫੇਰ ਹੋਇਆ, ਜੋ ਸਰਕਾਰ ਨੂੰ ਚੂਨਾ ਲੱਗਿਆ, ਉਹ ਸਾਰਾ ਇਹਨਾਂ ਦੇ ਮਹਿਕਮਿਆਂ ਦੇ ਮਿਲੀ ਭੁਗਤ ਨਾਲ ਹੋਇਆ। ਇਹਨਾਂ ਦੇ ਇਹਨਾਂ ਦੇ ਬੇਟਿਆਂ ਨੂੰ ਨੌਕਰੀ ਲਾਉਣ ਵਾਸਤੇ ਦੋ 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 ਬੇਟੇ ਨੇ ਸਾਢੇ ਤਿੰਨ ਲੱਖ ਰੁਪਏ ਉਹਨਾਂ ਤੋਂ ਪਹਿਲਾਂ ਤਾਂ ਕੈਸ਼ ਲੈ ਲਿਆ ਵੀ ਤੁਹਾਡੇ ਬੇਟਿਆਂ ਨੂੰ ਨੌਕਰੀ ਲਵਾਉਂਦੇ ਆ। ਉਹ ਤੋਂ ਬਾਅਦ ਇਹਨਾਂ ਦੇ ਜਿਹੜੇ ਡਾਕੂਮੈਂਟ ਲਿੱਤੇ ਨੌਕਰੀ ਵਾਸਤੇ, ਉਹ ਮਿਸਯੂਜ਼ ਕਰਕੇ ਫਰਮ ਦੇ ਵਿੱਚ ਆਪਣੇ ਖਾਤੇ ਖੁਲਵਾ ਕੇ ਫਰਮਾਂ ਚਲਵਾ ਲਈਆਂ। ਉਹਨਾਂ ਵਿੱਚ ਕਰੋੜਾਂ ਦੀ ਲੈਣ ਦੇਣ ਹੋਇਆ। ਮਤਲਬ ਜਿਹੜੇ ਜੀ ਐਸ ਟੀ ਵਿਭਾਗ ਆ, ਜਦੋਂ ਵੀ ਕੋਈ ਫਰਮ ਬਣਾਉਂਦਾ ਬੰਦਾ, ਉਹਦੀ ਇੱਕ ਪੋਸਟ ਵੈਰੀਫਿਕੇਸ਼ਨ ਹੁੰਦੀ ਆ, ਬੰਦਾ ਜਾ ਕੇ ਜਗ੍ਹਾ ਦੀ ਵੈਰੀਫਿਕੇਸ਼ਨ ਕਰਦਾ। ਇੱਥੇ ਇੱਕ ਵਿਵੇਕ ਬੰਸਲ ਨਾਮ ਦਾ ਬੰਦਾ ਹੈ ਮੰਡੀ ਗੋਬਿੰਦਗੜ੍ਹ ਦਾ, ਜਿਹਨੇ ਮਤਲਬ ਰੈਂਟ ਡੀਡ ਇਹਨਾਂ ਬੱਚਿਆਂ ਦੇ ਨਾਮ ਤੇ ਰੈਂਟ ਡੀਡ ਤਿਆਰ ਕਰਵਾਈ ਆ। ਜੇ ਹੁਣ ਆਪਾਂ ਕੋਈ ਕਿਰਾਏਦਾਰ ਰੱਖਦੇ ਹਾਂ ਤਾਂ ਘੱਟੋ ਘੱਟ ਆਪਾਂ ਉਹਦੀ ਬੈਕਗਰਾਊਂਡ ਦੇਖਦੇ ਹਾਂ, ਉਹਦੇ ਪਿਛੋਕੜ ਦੇਖਦੇ ਹਾਂ, ਉਹਦੀ ਕੋਈ ਡਾਕੂਮੈਂਟ ਦੇਖਦੇ ਹਾਂ। ਇਹ ਉੱਥੇ ਨਾ ਉਹਨਾਂ ਨੂੰ ਗਏ, ਨਾ ਵਿਵੇਕ ਬੰਸਲ ਨੂੰ ਜਾਣਦੇ ਨੇ। ਉਹਨੇ ਫਰਮ ਬਣਾ ਕੇ ਮਤਲਬ ਇਹ ਇਹਨਾਂ ਦੇ ਖਾਤੇ ਦੇ ਵਿੱਚ ਹੁਣ ਇਹਨਾਂ ਦੇ ਸਿਰ ਤੇ ਲਗਭਗ ਸੱਤ ਅੱਠ ਕਰੋੜ ਰੁਪਈਆ ਜਿਹੜਾ ਜੀ ਐਸ ਟੀ ਬਕਾਇਆ ਖੜਾ ਆ।
ਸਰ, ਬਿਨਾਂ ਸਾਈਨ ਦੇ ਚੀਜ਼ਾਂ ਕਿਵੇਂ ਹੋ ਗਈਆਂ ਇੰਨਾ ਬੜਾ ਫਰਾਡ?
ਹਾਂ, ਉਹ ਉਹਦੇ ਤੇ ਮੈਂ ਦੱਸਦਾ, ਜਦੋਂ ਇਹਨਾਂ ਨੇ ਅਕਾਊਂਟ ਖੁਲਵਾਏ, ਜਿਹੜਾ ਵਿੱਕੀ ਪ੍ਰਸਾਦ ਸੀ, ਉਹਨੇ ਆਪਣੀ ਈਮੇਲ I D ਔਰ ਆਪਣਾ ਫੋਨ ਨੰਬਰ O T P ਵਾਸਤੇ ਉਹਨੇ ਮਤਲਬ ਦੇਤਾ। ਤੇ ਜਦੋਂ ਜਿਹੜੀ ਟ੍ਰਾਂਜੈਕਸ਼ਨ ਹੋਈ ਆ, ਸਾਰੀ ਆਨਲਾਈਨ ਹੋਈ ਆ। ਉਹਨੇ ਆਨਲਾਈਨ ਜਿਹੜੇ ਆਪਣੀ ਈਮੇਲ I D use ਕਰਕੇ, ਆਪਣੇ ਫੋਨ ਨੰਬਰ ਯੂਜ਼ ਕਰਕੇ, ਬਕਾਇਦਾ ਜਦੋਂ ਅਸੀਂ ਪਹਿਲਾਂ ਇੱਕ ਐਫ I R ਦਰਜ ਕਰਵਾਈ ਆ, ਉਹਦੇ ਵਿੱਚ ਪੁਲਿਸ ਨੇ ਨੰਬਰ ਵੀ ਪਾਇਆ, ਈਮੇਲ I D ਵੀ ਪਾਈਆਂ ਨੇ। ਔਰ ਮੈਂ ਆਪਣੇ ਲੈਵਲ ਤੇ ਇਨਵੈਸਟੀਗੇਸ਼ਨ ਕਰਕੇ ਸਰਾਭਾ ਨਗਰ ਜਿਹੜਾ ਇਹਨਾਂ ਦਾ ਸਟੇਟ ਆਪਣੀ ਜੀ ਐਸ ਟੀ ਦੀ ਇੰਟੈਲੀਜੈਂਸ ਟੀਮ ਹੈ, ਮੈਂ ਉੱਥੇ ਜਾ ਕੇ ਮਿਲ ਕੇ ਆਇਆ। ਉਹਨਾਂ ਨੇ ਮਤਲਬ ਬਕਾਇਦਾ ਮੈਨੂੰ ਜਿਹੜੇ ਨੰਬਰ, ਮੈਂ ਹੋਰ ਵੀ ਨੰਬਰ ਮੈਂ ਪੁਲਿਸ ਨੂੰ ਪ੍ਰੋਵਾਈਡ ਕਰ ਸਕਦਾ ਜਿਹੜੇ ਜੀ ਉਸ ਉਸ ਅਕਾਊਂਟ ਨਾਲ ਰਿਲੇਟਡ ਨੇ, ਉਹ ਜਿਹੜੇ ਈਮੇਲ I D related ਨੇ, ਉਹ ਮੈਂ ਸਾਰੀਆਂ ਦੇ ਸਕਦਾ। ਬਟ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਬੜੀ ਢਿੱਲੀ ਮੱਠੀ ਆ। ਇਹਨਾਂ ਨੂੰ ਘੱਟੋ ਘੱਟ ਦੋ ਸਾਲ ਹੋ ਗਏ ਭਟਕਦਿਆਂ ਨੂੰ। ਇੱਕ ਜਿਹੜੀ ਪਹਿਲਾਂ ਇਹਨਾਂ ਨੇ ਐਫ I R ਦਰਜ ਕਰਵਾਈ ਆ ਸਾਢੇ ਤਿੰਨ ਲੱਖ ਦੀ ਵੀ ਠੱਗੀ ਹੋਈ ਆ, ਉਹਦੀ ਹਲੇ ਦੋ ਸਾਲ ਹੋ ਗਏ, ਦੋ ਪੌਣੇ ਦੋ ਸਾਲ ਪੌਣੇ ਦੋ ਸਾਲ ਦੇ ਵਿੱਚ ਇਹਨਾਂ ਨੇ ਹਾਲੇ ਤੱਕ ਚਲਾਨ ਨਹੀਂ ਪੇਸ਼ ਕੀਤਾ ਕੋਰਟ 'ਚ।
ਸਰ, ਕਾਰਨ ਕੀ? ਮਤਲਬ ਪੁਲਿਸ ਗਰੀਬ ਦੀ ਸੁਣਵਾਈ ਕਿਉਂ ਨਹੀਂ ਕਰ ਰਹੀ ਹੈਗੀ?
ਪੈਸਾ ਜੀ, ਗਰੀਬ ਦੀ ਸੁਣਵਾਈ ਅਗਲਾ ਪੈਸਾ ਚਾੜਦਾ ਹੋਊਗਾ, ਇਹ 'ਚ ਸਿੱਧਾ ਕਹਿ ਸਕਦੇ ਹਾਂ। ਇੱਥੇ ਸਾਰਾ ਜਿਹੜਾ ਡਿਪਾਰਟਮੈਂਟ, ਜਿਹੜਾ ਦੂਜਾ ਡਿਪਾਰਟਮੈਂਟ ਕਰਪਸ਼ਨ ਸਾਰਾ ਹੋਇਆ ਤਾਂ ਕਰਪਸ਼ਨ ਨਾਲ ਹੀ ਹੈ ਜੀ। ਇਹ ਜੇ ਹੋਇਆ ਤਾਂ ਪੈਸੇ ਉਹਨਾਂ ਨੇ ਦਿੱਤੇ ਹੋਣਗੇ, ਹਿੱਸਾ ਤਾਂ ਸਾਰਿਆਂ ਨੇ ਵੰਡਿਆ ਹੋਣਾ ਜੀ।
ਤੇ ਫਿਰ ਸਰ, ਉਹੀ ਗੱਲ ਗੱਲ ਤਾਂ ਉੱਥੇ ਹੀ ਆ ਜਾਂਦੀ ਘੁੰਮ ਫਿਰ ਕੇ ਵੀ ਸਾਰਿਆਂ ਦੇ ਕੋਲ ਪੈਸਾ ਆਇਆ ਹੀ ਹੋਣਾ, ਤਾਂ ਹੀ ਉਹਨੇ ਕੰਮ ਕਰ ਰਹੇ ਹੈਗੇ, ਤਾਂ ਹੀ ਇਹਨਾਂ ਤੋਂ ਦੋ ਸਾਲ ਤੋਂ ਟਾਈਮ ਹੋ ਗਿਆ।
ਨਹੀਂ ਦੇਖੋ ਦੇਖੋ ਮੈਂ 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 ਤਾਂ ਇੱਕ ਲੀਗਲ ਪ੍ਰੋਫੈਸ਼ਨ 'ਚ ਹਾਂ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਜੇ ਹੁਣ ਇਹਨਾਂ ਨੂੰ ਇੱਥੇ ਇਨਸਾਫ ਨਹੀਂ ਮਿਲਦਾ, ਮੈਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਇਹਨਾਂ ਦੇ ਨਾਲ ਜਾਊਂਗਾ, ਇਹਨਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਆ ਤੁਸੀਂ ਹੁਣ ਐਸਐਸਪੀ ਦਫ਼ਤਰ ਸਾਹਿਬ ਆਏ ਸੀ, ਸਰ ਨੂੰ ਮਿਲੇ ਹੋ, ਕੀ ਕਿਹਾ ਉਹਨਾਂ ਨੇ?
ਐਸਐਸਪੀ ਸਾਹਿਬ ਸਾਨੂੰ ਆਸ਼ਵਾਸਨ ਦਿੱਤਾ, ਕਹਿੰਦੇ ਵੀ ਜਿਹੜਾ ਇਹ ਵਕੂਆ ਇਹ ਮੰਡੀ ਗੋਬਿੰਦਗੜ੍ਹ ਦਾ ਬਣਦਾ ਆ, ਅਸੀਂ ਚਲੋ ਉੱਥੇ ਵੀ ਪੈਰਵਾਈ ਕਰਾਂਗੇ, ਪਰ ਜਿਹੜੀ ਇੱਥੇ ਆਲਰੇਡੀ ਐਫ I R ਦਰਜ ਕੀਤੀ ਜਾ ਚੁੱਕੀ ਆ, ਉਹਦੇ 'ਚ ਹਾਲੇ ਤੱਕ ਪੌਣੇ ਦੋ ਸਾਲ ਨਿਕਲਣ ਦੇ ਬਾਵਜੂਦ ਇਹਨਾਂ ਤੇ ਜਾਨਲੇਵਾ ਹਮਲੇ ਹੋ ਰਹੇ ਨੇ। ਕੋਈ ਐਫ ਮਤਲਬ ਪੁਲਿਸ ਨੇ ਹਾਲੇ ਤੱਕ ਜਿਹੜਾ ਚਲਾਨ ਤੱਕ ਕੋਰਟ 'ਚ ਪੇਸ਼ ਨਹੀਂ ਕੀਤਾ, ਜਦ ਕਿ ਨੱਬੇ ਦਿਨ ਦਾ ਟਾਈਮ ਹੁੰਦਾ ਜੀ। ਮੰਡੀ ਗੋਬਿੰਦਗੜ੍ਹ ਦੇ ਮੇਰੇ ਹਿਸਾਬ ਨਾਲ ਹਜ਼ਾਰਾਂ ਦੀਆਂ ਫਰਮਾਂ ਇਹ ਚੱਲ ਰਹੀਆਂ, ਜਿਹੜਾ ਸਰਕਾਰ ਨੂੰ ਚੂਨਾ ਲੱਗ ਰਿਹਾ, ਮਤਲਬ ਹਜ਼ਾਰਾਂ ਕਰੋੜ ਦਾ ਡੇਲੀ ਚੂਨਾ ਲੱਗ ਰਿਹਾ।
ਤੇ ਧਿਆਨ ਕਿਉਂ ਨਹੀਂ ਜਾ ਰਿਹਾ?
ਧਿਆਨ ਸਾਰਿਆਂ ਦੀ ਮਿਲੀ ਭੁਗਤ ਹੈ ਜੀ।
ਜਿਹੜੇ ਮਹਿਕਮੇ ਵਾਲੇ ਨੇ, ਜਿਹੜੇ ਜਿਹਨਾਂ ਦੀ ਚੋਰੀ ਹੋ ਰਹੀ ਆ, ਉਹ ਮਹਿਕਮੇ ਵਾਲੇ ਮਤਲਬ ਆਪ ਆਪ ਉਹਨਾਂ ਨੂੰ ਗਾਈਡ ਕਰਦੇ ਨੇ ਵੀ ਤੁਸੀਂ ਇੱਦਾਂ ਦਾ ਚੋਰੀ ਕਰੋ।
ਤੇ ਮੈਂ ਗਰੀਬਾਂ ਨਾਲ ਐਵੇਂ ਕਿਉਂ? ਜੇ ਗਰੀਬ ਮਾੜਾ ਜਿਹਾ ਕੋਈ ਟੈਕਸ ਨਾ ਭਰਨਾ, ਉਹਨਾਂ ਨੂੰ ਤਾਂ ਜਦੀ ਟੈਕਸ ਐਵੇਂ ਆ ਜਾਂਦੇ, ਕਾਗਜ਼ ਨਿਕਲ ਵਾਰੰਟ ਨਿਕਲ ਜਾਂਦੇ ਨੇ।
ਨਹੀਂ, ਹੁਣ ਹੁਣ ਇਹਨਾਂ ਇਹਨਾਂ ਦੇ ਇਹਨਾਂ ਦੇ ਸਿਰ ਤੇ ਛੇ ਸੱਤ ਕਰੋੜ ਜਿਹੜਾ ਮੈਂ ਕਹਿ ਰਿਹਾ ਜੀ ਐਸ ਟੀ, ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਹੜਾ ਛੇ ਸੱਤ ਕਰੋੜ ਰੁਪਏ ਜੀ ਐਸ ਟੀ ਖੜਾ ਆ, ਉਹਦਾ ਜਿਹੜੀ ਜਿਹੜੀ ਰਿਕਵਰੀ ਹੋਣੀ ਆ ਇਹਨਾਂ ਦੀ, ਭਾਵੇਂ ਪ੍ਰਾਪਰਟੀ ਵੇਚ ਕੇ ਹੋਵੇ, ਜਦੋਂ ਕਾਰ ਮਹਿਕਮੇ ਨੇ ਕਾਰਵਾਈ ਕਰਨੀ ਇਹਨਾਂ ਤੇ ਹੋਣੀ ਆ। ਜਿਹੜੇ ਬੰਦੇ ਕਿੰਗ ਪਿੰਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ। ਉਹ ਸਾਰੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਹਥਿਆਰ ਬਣਾ ਕੇ ਉਹ ਆਪਣਾ ਉੱਲੂ ਸਿੱਧਾ ਕਰ ਰਹੇ ਨੇ ਜੀ।
ਜਦ ਇਹਨਾਂ ਕੋਲੇ ਕੋਈ ਲੈਣ ਦੇਣ ਨਹੀਂ ਹੈਗਾ, ਫਿਰ ਇਹ ਜੀ ਐਸ ਟੀ ਹੁਣ ਕਿੱਥੋਂ ਭਰਨਗੇ?
ਇਹਨਾਂ ਦਾ ਪੈਨ ਕਾਰਡ ਲੱਗਿਆ ਜੀ, ਇਹਨਾਂ ਦਾ ਅਕਾਊਂਟ ਨੰਬਰ ਇਹਨਾਂ ਦੇ ਨਾਮ ਤੇ ਆ।
ਇਹਨਾਂ ਨੂੰ ਤਾਂ ਉਹ ਚੀਜ਼ ਦਾ ਪਤਾ ਹੀ ਨਹੀਂ ਹੈਗਾ।
ਇਹਨਾਂ ਨੂੰ ਇਹਨਾਂ ਨੂੰ ਪਤਾ ਨਹੀਂ ਆ, ਮੈਂ ਉਹੀ ਤਾਂ ਗੱਲ ਕਰ, ਇਹਨਾਂ ਨੂੰ ਪਤਾ ਨਹੀਂ ਆ, ਪਰ ਇਹਨਾਂ ਦੇ ਨਾਮ ਤੇ ਠੱਗੀ ਹੋ ਰਹੀ ਹੈ ਜੀ। ਜਿਹੜੀ ਮਹਿਕਮੇ ਨੇ ਠੱਗੀ ਮਾਰੀ, ਇਹਨਾਂ ਨੇ ਮਾਰੀ ਆ ਕਾਗਜ਼ਾਂ 'ਚ, ਜਦ ਕਿ ਇਹਨਾਂ ਨੂੰ ਇਸ ਚੀਜ਼ ਦਾ ਪਤਾ ਵੀ ਹੈ ਨਹੀਂ।
ਇੱਕ ਮੈਂ ਸਰ ਸਰ ਇੱਥੇ ਆਪਣੇ ਐਮਐਲਏ ਤਰੁਣਪ੍ਰੀਤ ਸੋਹਨ ਜੀ ਨੇ, ਤੁਸੀਂ ਉਹਨਾਂ ਕੋਲੇ ਮਾਮਲਾ ਪਹੁੰਚਾਇਆ ਸੀਗਾ?
ਮੈਂ ਜੀ ਪਹਿਲਾਂ ਇੱਕ ਦੋ ਵਾਰ ਹੋਇਆ ਸੀਗਾ ਜੀ ਪੇਸ਼, ਪਰ ਹੁਣ ਮੈਂ ਅੱਜ ਫੇਰ ਵਕੀਲ ਸਾਹਿਬ ਨਾਲ ਜਾ ਕੇ ਪੇਸ਼ ਆਊਂਗਾ ਜੀ।
ਸਾਡੇ ਨਾਲ ਇੱਥੇ ਸੰਦੀਪ ਸਿੰਘ ਰਪਾਲੋਂ ਜੀ ਮੌਜੂਦ ਨੇ। ਹਰ ਕੰਮ ਜੇ ਕੋਈ ਗਰੀਬ ਲੋਕ ਉਹਨਾਂ ਦੇ ਨਾਲ ਆ ਕੇ ਖੜ੍ਹਦੇ ਨੇ, ਅੱਜ ਫਿਰ ਇੱਥੇ ਖੜ੍ਹੇ ਨੇ, ਇੱਕ ਗਰੀਬ ਪਰਿਵਾਰ ਦੇ ਨਾਲ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪੁਲਿਸ ਕਿੱਥੇ ਆ, ਕਿੱਥੇ ਕੰਮ ਕਰੂਗੀ? ਦੇਖੋ, ਦੂਜੇ ਤੀਜੇ ਦਿਨ ਬਾਅਦ ਆ ਜਾਂਦਾ ਵੀ ਪੁਲਿਸ ਕਾਰਵਾਈ ਨਹੀਂ ਕਰਦੀ, ਕੰਮ ਨਹੀਂ ਕਰ ਰਹੀ, ਫਿਰ ਕੰਮ ਕਰੂਗੀ ਕਿੱਥੇ?
ਗੱਲ ਇਹ ਆ ਵੀ ਪੁਲਿਸ ਨੂੰ ਜਿਹੜੀ ਇਨਵੈਸਟੀਗੇਸ਼ਨ ਆ ਉਹ ਬੜੇ ਪ੍ਰੋਪਰ ਤਰੀਕੇ ਨਾਲ ਕਰਨੀ ਚਾਹੀਦੀ ਸੀ। ਜਿਵੇਂ ਵਕੀਲ ਸਾਹਿਬ ਨੇ ਦੱਸਿਆ, ਇੰਨਾ ਕਰੋੜਾਂ ਰੁਪਈਏ ਦੀ ਠੱਗੀ ਹੋਈ, ਗਲਤ ਫਰਮਾਂ ਬਣਾਈਆਂ, ਗਲਤ ਰੈਂਟ ਡੀਡ ਬਣਾਈਆਂ ਔਰ ਗਲਤ ਢੰਗ ਨਾਲ ਖਾਤੇ ਖੋਲ੍ਹੇ, ਪਰ ਜਿਹੜਾ ਮਾਮਲਾ ਕੇਵਲ ਸਾਢੇ ਤਿੰਨ ਲੱਖ ਦੀ ਇੱਕ ਛੋਟੀ ਜਿਹੀ ਠੱਗੀ ਦਾ ਬਣਾ ਕੇ ਪੇਸ਼ ਕੀਤਾ ਤੇ ਪੁਲਿਸ ਦੀ ਕਾਰਗੁਜ਼ਾਰੀ ਬਿਲਕੁਲ ਸ਼ੱਕੀ ਵੀ ਆ ਤੇ ਢਿੱਲੀ ਵੀ ਆ। ਇਹਦੇ ਵਿੱਚ ਮੇਰੇ ਹਿਸਾਬ ਨਾਲ ਜ਼ਰੂਰ ਕਿਤੇ ਨਾ ਕਿਤੇ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਆ।
ਲੱਗਦਾ ਨਹੀਂ ਵੀ ਜੇ ਇੱਥੇ ਕੋਈ ਵੱਡੇ ਲੀਡਰ ਦਾ ਕਿਸੇ ਦਾ ਕੋਈ ਕੇਸ ਹੁੰਦਾ ਤਾਂ ਉਹ ਸੋਲਵ ਹੋ ਜਾਣਾ ਸੀਗਾ?
ਮਿੰਟ ਬਿਲਕੁਲ ਜੀ ਬਿਲਕੁਲ, ਜਿੱਥੇ ਕਿਸੇ ਜੋਰਾਵਰ ਦਾ, ਵੱਡੇ ਸਿਆਸੀ ਦਾ, ਜਿਹਦੇ ਕੋਲੇ ਸਿਆਸੀ ਅਪਰੋਚ ਆ, ਉਹਦੇ ਨਾਲ ਇਹੋ ਜਿਹੀ ਗੱਲ ਹੁੰਦੀ, ਹੁਣ ਨੂੰ ਕੱਦਾ ਬਹੁਤ ਵੱਡਾ ਰੌਲਾ ਪੈ ਜਾਣਾ ਸੀ। ਕੋਈ ਛੋਟਾ ਕਰੋੜਾਂ ਰੁਪਏ ਦੀ ਇਹਦੇ ਵਿੱਚ ਇਹ ਜਸਵੀਰ ਸਿੰਘ ਨਾਲ ਵੀ ਠੱਗੀ ਆ, ਨਾਲ ਗੌਰਮੈਂਟ ਨਾਲ ਬਹੁਤ ਵੱਡੀ ਵੱਡੀ ਠੱਗੀ ਆ। ਇਸ ਕਰਕੇ ਕਿਤੇ ਨਾ ਕਿਤੇ ਲੱਗਦਾ ਵੀ ਪੁਲਿਸ ਗਰੀਬ ਜਾਣ ਕੇ ਇਹਦਾ ਮਸਲਾ ਹੱਲ ਨਹੀਂ ਕਰ ਰਹੀ।
ਸਰ, ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀ, ਇਹ ਪੁਲਿਸ ਅਧਿਕਾਰੀਆਂ ਦਾ ਨਾਮ ਲੈ ਰਹੇ ਸੀਗੇ ਵੀ ਉਹ ਵਿੱਚ ਇਹਦੇ ਇਨਵੋਲਵ ਨੇ, ਉਹਨਾਂ ਦੇ ਵੀ ਨਾਮ ਕੰਪਲੇਂਟ ਦੇ ਵਿੱਚ ਲਿਖਾਏ ਨੇ ਅੱਜ?
ਨਹੀਂ, ਕੰਪਲੇਂਟ ਦੇ ਵਿੱਚ ਨਹੀਂ, ਪਰ ਕੰਪਲੇਂਟ ਜਦੋਂ ਪਰਚਾ ਦਰਜ ਹੋਇਆ ਉਦੋਂ ਬਾਅਦ ਉਹਨਾਂ ਬੰਦਿਆਂ ਨੇ ਇਹਨੂੰ ਡਰਾਇਆ ਧਮਕਾਇਆ। ਜਸਵੀਰ ਸਿੰਘ ਦੇ ਦੱਸਣ ਮੁਤਾਬਕ ਇਹਨਾਂ ਉੱਤੇ ਹਮਲਾ ਵੀ ਹੋਇਆ, ਪੁਲਿਸ ਕੋਲੇ ਜਾਂਦੀ ਵੀ ਰਹੇ, ਪੁਲਿਸ ਅਫਸਰ ਮਾਮਲੇ ਨੂੰ ਦਬਾਉਣ ਦੇ ਲਈ ਇਹਨਾਂ ਤੇ ਦਬਾਅ ਵੀ ਪਾਉਂਦੇ ਰਹੇ, ਪਰਚੇ ਦੀ ਵੀ ਧਮਕੀ ਦਿੰਦੇ ਰਹੇ, ਹੋਰ ਬਹੁਤ ਸਾਰੇ ਨੇ ਜਿਹੜੇ ਆਮ ਪੁਲਿਸ ਕੋਲੇ ਦਬਾਅ ਹੁੰਦੇ ਨੇ ਉਹ ਬਣਾਉਂਦੇ ਰਹੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਸਾਰਿਆਂ ਦੇ ਨਾਂ ਬਕਾਇਦਾ ਪ੍ਰੂਫਾਂ ਨਾਲ ਨਸ਼ਰ ਕਰਾਂਗੇ। ਬਿਨਾਂ ਪ੍ਰੂਫ ਤੋਂ ਨਾਂ ਲੈਣੇ ਕਿਤੇ ਨਾ ਕਿਤੇ ਉਹਨਾਂ ਦੀ ਬਚਤ ਵੀ ਹੋ ਸਕਦੀ ਆ। ਅਸੀਂ ਵਕੀਲ ਸਾਹਿਬ ਨੂੰ ਕਿਹਾ, ਇਹ ਲੱਗੇ ਹੋਏ ਨੇ, ਦੇਖੋ ਇਹਨਾਂ ਨੇ ਕਿਵੇਂ ਪ੍ਰੋਪਰ ਇਨਵੈਸਟੀਗੇਸ਼ਨ ਬਰੀਕੀ ਨਾਲ ਕਰੀ ਆ। ਇੱਕ ਨਹੀਂ, ਉਹਨਾਂ ਅਫਸਰਾਂ ਦੀਆਂ ਕਾਲ ਡਿਟੇਲਾਂ, ਹੋਰ ਕਈ ਚੀਜ਼ਾਂ ਨੇ, ਪੁਲਿਸ ਨੂੰ ਇਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਆਉਣ ਵਾਲੇ ਦਿਨਾਂ 'ਚ ਅਸੀਂ ਉਸ ਅਫਸਰਾਂ ਦੇ ਤੇ ਉਹਦੇ ਉੱਤੋਂ ਵੱਡੇ ਅਫਸਰਾਂ ਦੇ ਜਿਨ੍ਹਾਂ ਨੇ ਮਾਮਲੇ ਨੂੰ ਹੱਲ ਨਹੀਂ ਕਰਿਆ, ਉਹਨਾਂ ਦੇ ਨਾਮ ਹੀ ਦੱਸਾਂਗੇ।
ਲੱਗਦਾ ਵੀ ਜਿਵੇਂ ਨਾ ਦੋ ਸਾਲ ਦਾ ਸਮਾਂ ਹੋ ਚੁੱਕਿਆ ਤੇ ਇਹ ਧੱਕੇ ਖਾ ਰਹੇ ਨੇ ਅਧਿਕਾਰੀਆਂ ਦੇ ਕੋਲ, ਪੁਲਿਸ ਦੇ ਕੋਲ, ਹੁਣ ਆ ਕੇ ਸੁਣਵਾਈ ਹੋਊਗੀ?
ਦੇਖੋ ਜੀ, ਸੁਣਵਾਈ ਤਾਂ ਇੱਕ ਨਾ ਇੱਕ ਦਿਨ ਹੋਣੀ ਆ। ਅਸਲ ਵਿੱਚ ਜਿਹੜਾ ਪੁਲਿਸ ਦਾ ਪੁਰਾਣਾ ਤਰੀਕਾ ਉਹੀ ਵਰਤ ਰਹੀ ਆ। ਪੁਲਿਸ ਕੀ ਕਰਦੀ ਆ? ਬੰਦਿਆਂ ਨੂੰ ਖੱਜਲ ਖਵਾਰ। ਬੰਦੇ ਹੌਲੀ ਹੌਲੀ ਥੱਕ ਜਾਂਦੇ ਨੇ, ਕੋਈ ਮਹੀਨੇ ਬਾਅਦ ਥੱਕ ਜਾਂਦਾ, ਕੋਈ ਦੋ ਮਹੀਨੇ ਬਾਅਦ ਥੱਕ ਜਾਂਦਾ, ਕੋਈ ਸਾਲ ਬਾਅਦ ਥੱਕ ਜਾਂਦਾ। ਉਹ ਥੱਕਣ ਦਾ ਇੰਤਜ਼ਾਰ ਕਰ ਰਹੇ ਨੇ। ਪਰ ਹੁਣ ਜਿਹੜੀ ਸਾਡੀ ਸਾਰੀ ਟੀਮ ਆ, ਉਹ ਥੱਕਣੇ ਵਾਲੀ ਨਹੀਂ। ਬਿਲਕੁਲ ਇਨਸਾਫ ਲਵਾਂਗੇ, ਬਿਲਕੁਲ। ਇੱਥੇ ਨਹੀਂ ਮਿਲੂਗਾ, ਗਾਹਾਂ ਲੈ ਲਾਂਗੇ, ਕੋਰਟ ਰਾਹੀਂ ਲੈ ਲਾਂਗੇ, ਇਨਸਾਫ ਤਾਂ ਲੈ ਕੇ ਹੀ ਹਟਾਂਗੇ। ਘਪਲਾ ਚੱਲ ਰਿਹਾ ਮੰਡੀ ਗੋਬਿੰਦਗੜ੍ਹ, ਅੱਡਾ ਮੰਡੀ ਗੋਬਿੰਦਗੜ੍ਹ, ਜਾਲੀ ਫਰਮਾਂ ਦਾ, ਵਿਲਿੰਗ ਦਾ, ਬਿਲਟੀਆਂ ਦਾ। ਇਸ ਕਰਕੇ ਉਹ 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 ਉਸ ਘਪਲੇ ਨੂੰ ਨੰਗਾ ਕਰਨ ਲਈ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊ।
ਧੰਨਵਾਦ ਸਰ। ਸੋ ਇਹ ਇੱਕ ਗਰੀਬ ਪਰਿਵਾਰ ਆ, ਇਹਨਾਂ ਦੇ ਵੀ ਜਿਹੜੇ ਬੱਚੇ ਨੇ ਉਹ ਵੀ ਵਿਕਲਾਂਗ ਨੇ, ਜਿਨ੍ਹਾਂ ਦੇ ਖਾ ਜਿਨ੍ਹਾਂ ਦੇ ਨਾਮ ਤੇ, ਜਿਨ੍ਹਾਂ ਦੇ ਪ੍ਰੂਫ ਲਾ ਕੇ ਇੱਥੇ ਕਰੋੜਾਂ ਦੀ ਜੋ ਘਪਲੇਬਾਜ਼ੀ ਕੀਤੀ ਗਈ ਹੈ। ਇੱਥੇ ਹੁਣ ਪੁਲਿਸ ਦੁਆਰਾ ਇਹ ਆਸ਼ਵਾਸਨ ਦਵਾਇਆ ਗਿਆ ਗਾ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜੋ ਸੁਣਵਾਈ ਆ, ਉਹ ਜ਼ਰੂਰ ਹੋਵੇਗੀ। ਬਾਕੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ।
ਬਸ ਠੀਕ ਹੈ ਜੀ। ਹੈਲੋ।
ਹੈਲੋ।
ਹਾਂਜੀ।
ਸਰ, ਸੁਮਿਤ ਜੀ ਗੱਲ ਕਰਦੇ ਹੋ?
ਹਾਂਜੀ ਹਾਂਜੀ।
ਯੈਸ ਬੈਂਕ ਤੋਂ ਸਰ?
ਨਹੀਂ, ਮੈਂ ਹੁਣ ਐਚ ਡੀ ਐਫ ਸੀ ਆ ਗਿਆ ਸੀ, ਦੱਸੋ।
ਸਰ, ਪੱਤਰਕਾਰ ਰਣਦੀਪ ਕੌਰ ਗੱਲ ਕਰ ਰਹੀ ਹਾਂ ਖੰਨੇ ਤੋਂ। ਸਰ, ਜਦੋਂ ਤੁਸੀਂ ਯੈਸ ਬੈਂਕ ਦੇ ਵਿੱਚ ਕੰਮ ਕਰਦੇ ਸੀ, ਤੁਹਾਡੇ ਤੇ ਇੱਕ ਕੰਪਲੇਂਟ ਹੋਈ ਹੋਣੀ ਹੈ ਜਸਵੀਰ ਸਿੰਘ ਦੁਆਰਾ ਖੰਨੇ ਦੇ ਵਿੱਚ ਐਫ ਆਈ ਆਰ ਸਤਾਈ ਦੇ ਅਕੋਰਡਿੰਗ।
ਨਹੀਂ ਜੀ।
ਸਰ, ਹੋਈ ਨਹੀਂ? ਜਿਹਦੇ ਵਿੱਚ ਮਤਲਬ ਤੁਹਾਡੇ ਤੇ ਇਹ ਦੋਸ਼ ਲੱਗੇ ਸੀ ਵੀ ਤੁਸੀਂ ਹੈ ਨਾ ਦੋ ਜਿਹੜੇ ਜਾਲੀ ਅਕਾਊਂਟ ਬਣਾਏ ਨੇ ਦੋ ਫਰਮਾਂ ਦੇ।
ਨਹੀਂ ਨਹੀਂ ਜੀ।
ਸਰ, ਕੋਈ ਇਹੋ ਜਿਹੀ ਕੰਪਲੇਂਟ ਹੋਈ ਨਹੀਂ ਹੈਗੀ ਤੁਹਾਡੇ ਖਿਲਾਫ?
ਨਹੀਂ ਜੀ, ਨਹੀਂ।
ਠੀਕ ਹੈ ਸਰ, thank you ਜੀ। ਸੋ ਜਿੱਦਾਂ ਕਿ ਜਸਵੀਰ ਸਿੰਘ ਦੁਆਰਾ ਕੁਝ ਵਿਅਕਤੀ ਦੇ ਦੋਸ਼ ਲਗਾਏ ਗਏ ਸੀ ਕਿ ਉਹਨਾਂ ਦੁਆਰਾ ਉਹਨਾਂ ਦੇ ਬੱਚੇ ਸੀ, ਉਹਨਾਂ ਨੂੰ ਨੌਕਰੀ ਦੇ ਝਾਂਸਾ ਦੇ ਕੇ ਉਹਨਾਂ ਦੇ ਡਾਕੂਮੈਂਟ ਯੂਜ਼ ਕੀਤੇ ਗਏ ਨੇ, ਡਾਕੂਮੈਂਟ ਯੂਜ਼ ਕਰਕੇ ਉਹਨਾਂ ਦੇ ਜੋ ਨਕਲੀ ਫਰਮਾਂ ਬਣਾਈਆਂ ਗਈਆਂ ਨੇ ਤੇ ਜਿਹਦੇ ਵਿੱਚ ਕਰੋੜਾਂ ਦਾ ਘਪਲਾ ਕੀਤਾ ਗਿਆ ਗਾ। ਇਸ ਕੇਸ ਦੇ ਵਿੱਚ ਜਦੋਂ ਅਸੀਂ ਦੂਜੀ ਪਾਰਟੀ ਆ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ, ਉਹਨਾਂ ਦੇ ਵਿੱਚੋਂ ਜੋ ਯੈਸ ਬੈਂਕ ਦੇ ਅਧਿਕਾਰੀ ਸੀ ਉਹ ਸਾਫ਼ ਤੌਰ ਤੇ ਹੀ ਮੁੱਕਰ ਗਏ ਵੀ ਅਸੀਂ ਇਹ ਕੇਸ ਦੇ ਬਾਰੇ ਕੁਝ ਨਹੀਂ ਜਾਣਦੇ, ਸਾਨੂੰ ਜਿਹੜਾ ਅਕਾਊਂਟ ਦਾ ਮੈਟਰ ਆ ਸਾਨੂੰ ਇਹਦੇ ਬਾਰੇ ਨਹੀਂ ਪਤਾ। ਜਦ ਕਿ ਜੇਕਰ ਆਪਾਂ ਜਸਵੀਰ ਸਿੰਘ ਕੋਲ ਜੋ ਰਿਕਾਰਡਿੰਗਾਂ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜੋ ਯੈਸ ਬੈਂਕ ਦੇ EMPLOYEE ਨੇ ਸਮਿਥ ਜੀ, ਉਹ ਸ਼ਰੇਆਮ ਗੱਲਬਾਤ ਕਰ ਰਹੇ ਨੇ ਵੀ ਹਾਂ, ਉਹਨਾਂ ਦੁਆਰਾ ਜਿਹੜੇ ਅਕਾਊਂਟ ਨੇ ਖੋਲ੍ਹੇ ਗਏ ਨੇ, ਜਿਹਦੇ ਵਿੱਚ ਉਹਨਾਂ ਦੇ ਬੱਚਿਆਂ, ਜਸਵੀਰ ਸਿੰਘ ਦੇ ਬੱਚਿਆਂ ਦੇ ਜੋ ਅਕਾਊਂਟ ਨੇ ਯੂਜ਼ ਕੀਤੇ ਗਏ ਨੇ। ਕੱਲ੍ਹ ਅਸੀਂ ਜੋ ਬਾਕੀ ਦੇ ਜੋ ਵਿਅਕਤੀ ਸੀ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦੇ ਜਿਹੜੇ ਨੰਬਰ ਸੀ ਉਹ ਬੰਦ ਆਏ ਨੇ। ਅੱਜ ਇੱਕ ਵਾਰ ਫਿਰ ਤੋਂ ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਸੋ ਆਪਾਂ ਹੁਣ ਵਿੱਕੀ ਜੀ ਨੂੰ ਫੋਨ ਕਰ ਲੈਂਦੇ ਹਾਂ, ਜਿਨ੍ਹਾਂ 'ਤੇ ਜੋ ਮੇਨ ਦੋਸ਼ ਲੱਗ ਰਹੇ ਨੇ ਵੀ ਜਿਨ੍ਹਾਂ ਦੁਆਰਾ ਜਿਹੜੀ ਇਹ ਮੇਨ ਹੈ ਫਰਮਾਂ ਬਣਾਈਆਂ ਗਈਆਂ ਨੇ। ਗੱਲਬਾਤ ਕਰ ਲੈਂਦੇ ਹਾਂ।
ओ आज गली गली अवध सजाएंगे, आज पग पग पलक बिछाएंगे, आज सूखे हुए पेड़ फल जाएंगे,
Your call has been forwarded to voicemail. The person you're trying to reach is not available.
ਅ, ਸੋ ਜਿੱਦਾਂ ਕਿ ਹੁਣ ਵਿੱਕੀ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦੁਆਰਾ ਜਿਹੜਾ ਫੋਨ ਆ ਉਹ ਨਹੀਂ ਚੱਕਿਆ ਗਿਆ। ਜੋ ਸੌਰਵ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੱਲ੍ਹ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦਾ ਜਿਹੜਾ ਨੰਬਰ ਆ ਸਵਿਚ ਆਫ ਪਾਇਆ ਗਿਆ ਹੈਗਾ। ਅਗਰ ਕੱਲ੍ਹ ਨੂੰ ਜੋ ਦੂਜੇ ਪਾਰਟੀ ਦੀ ਨੇ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਉਹ ਅਦਾਰੇ ਨਾਲ ਸੰਪਰਕ ਕਰ ਸਕਦੇ ਨੇ, ਤਾਂ ਉਹਨਾਂ ਦਾ ਪੱਖ ਆ ਜੋ ਉਹ ਵੀ ਜ਼ਰੂਰ ਚਲਾਇਆ ਜਾਵੇਗਾ। ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ ਖੰਨਾ।